ਪਟਿਆਲਾ ਚਾਂਦਨੀ ਚੌਂਕ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸਮੇਂ ਮਲਟੀਪਲੈਕਸ ਪਾਰਕਿੰਗ ਦੀ ਜਗ੍ਹਾ ਰੱਖੀ ਗਈ ਸੀ, ਜਿਸ ਜਗ੍ਹਾ ਬਾਰੇ BJP ਦੀ ਮਹਿਲਾ ਮੋਰਚਾ ਪੰਜਾਬ ਪ੍ਰਧਾਨ ਬੀਬਾ ਜੈ ਇੰਦਰ ਕੌਰ ਨੇ ਪੰਜਾਬ ਸਰਕਾਰ ਨੂੰ ਲਿਆ ਆੜੇ ਹੱਥੀਂ। ਬੀਬਾ ਜੈ ਇੰਦਰ ਕੌਰ ਨੇ ਆਖਿਆ ਕਿ ਇਸ ਜਗ੍ਹਾ ਨੂੰ ਸਰਕਾਰ ਵੱਲੋਂ ਵੇਚ ਦਿੱਤਾ ਗਿਆ ਹੈ ਤੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਬੜੀ ਸਮੱਸਿਆ ਸੀ ਕਿ ਮਹਾਰਾਜ ਸਾਹਿਬ ਨੇ ਗੱਲ ਕੀਤੀ ਕਿ ਚਾਂਦਨੀ ਚੌਕ ਪਾਰਕਿੰਗ, ਪਰ ਸਰਕਾਰ ਵੱਲੋਂ ਜਿਹੜੇ ਵੇਚ ਦਿੱਤੀ ਗਈ ਹੈ ਕਿ
ਦੇਖੋ, ਉਹ ਜਿਹੜੀ ਚਾਂਦਨੀ ਚੌਕ 'ਚ ਜਗ੍ਹਾ ਰੱਖੀ ਸੀ ਕੈਪਟਨ ਸਾਹਿਬ ਨੇ ਪਾਰਕਿੰਗ ਬਣਾਉਣ ਵਾਸਤੇ, ਉੱਥੇ ਮਲਟੀ ਪਾਰਕਿੰਗ ਦਾ ਪਲਾਨ ਬਣਿਆ ਸੀਗਾ ਤੇ ਉਦੋਂ ਕੈਪਟਨ ਸਾਹਿਬ ਨੂੰ ਹਟਾ ਕੇ, ਜਦੋਂ ਕਾਂਗਰਸ ਨੇ ਉਹਨਾਂ ਨੂੰ ਹਟਾਇਆ, ਫਿਰ ਉਸ ਤੋਂ ਬਾਅਦ ਇਹ ਪਾਰਕਿੰਗ ਦਾ ਮਸਲਾ ਕਿਸੇ ਨੇ ਚੁੱਕਿਆ ਨਹੀਂ। ਔਰ ਹੁਣ ਆਮ ਆਦਮੀ ਪਾਰਟੀ ਨੇ ਉਹ ਜਿਹੜੀ ਜਗ੍ਹਾ ਰੱਖੀ ਸੀ ਪਾਰਕਿੰਗ ਦੀ, ਉਹ ਵੇਚ ਦਿੱਤੀ ਹੈਗੀ ਹੈ। ਔਰ ਤੁਸੀਂ ਦੇਖ ਹੀ ਰਹੇ ਹੋ ਕਿ ਪਟਿਆਲੇ 'ਚ ਕੰਜੈਸ਼ਨ ਕਿੰਨੀ ਹੋ ਰਹੀ ਹੈ। ਜਿੱਥੇ ਤੁਸੀਂ ਜਾਓਗੇ, ਕਿਹੜੀ ਗਲੀ 'ਚ ਜਾਓਗੇ, ਉੱਥੇ ਟ੍ਰੈਫਿਕ ਜੈਮ ਹੋ ਰਿਹਾ।
ਇਹਦਾ ਕਰੋਗੇ ਤੁਸੀਂ ਅੱਗੇ ਕਾਰਵਾਈ?
ਹਾਂਜੀ।
ਗੱਲਬਾਤ ਕਰੋਗੇ ਇਸ ਤੇ ਅੱਗੇ ਜੀ ਕੋਈ?
ਜ਼ਰੂਰ ਕਰਾਂਗੇ, ਪਰ ਪ੍ਰੋਬਲਮ ਹੈ ਇਹਨਾਂ ਨੇ ਹੁਣ ਦੇਖਣਾ ਪੈਣਾ, ਜਦੋਂ ਵਿਕ ਗਈ ਹੈ, ਆਕਸ਼ਨ ਹੋ ਗਈ ਹੈ, ਤਾਂ ਦੇਖਣਾ ਪੈਣਾ ਕੀ ਕਰ ਸਕਦੇ ਹਾਂ ਅਸੀਂ।
ਭਿੰਦਰਪਾਲ ਸਿੰਘ ਹੈ ਜੀ। ਮੈਂ ਇੱਥੇ ਚਾਂਦਨੀ ਚੌਂਕ ਦਾ ਨੇੜੇ ਦਾ ਵਸਨੀਕ ਆ ਰਹਿਣ ਦਾ, ਤੇ ਮੈਂ ਜਿਹੜੀ ਇਹ ਗੱਲ ਕਹਿਣਾ ਚਾਹ ਰਿਹਾ ਵੀ ਜਿਹੜਾ ਇਹ ਟ੍ਰੈਫਿਕ ਦੀ ਜਿਹੜੀ ਇੰਨੀ ਵਧੀਆ ਸਮੱਸਿਆ ਜਿਹੜੀ ਹੈ, ਇਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਇੱਥੇ। ਤੇ ਜਿਹੜਾ ਮੇਨ ਚੌਂਕ ਹੈ, ਇੱਥੇ ਬਾਹਰ-ਬਾਹਰ ਤੋਂ ਕਈ ਸ਼ਹਿਰਾਂ ਦੇ ਲੋਕ ਜਿਹੜੇ ਇੱਥੇ ਸ਼ੋਪਿੰਗ ਕਰਨ ਆਉਂਦੇ ਆ। ਪਰ ਜਿਹੜੀ ਪਿਛਲੀ ਸਰਕਾਰ ਸੀ, ਕਾਂਗਰਸ ਸਰਕਾਰ ਸੀ, ਉਸ ਨਾਲ ਇੱਕ ਇੱਥੇ ਚਾਂਦਨੀ ਚੌਂਕ ਦੇ ਨਾਲ ਇੱਕ ਜਗ੍ਹਾ ਸੀ ਜਿਹੜੀ ਇਹਨਾਂ ਦੀ, ਉੱਥੇ ਮਲਟੀਪਲ ਪਾਰਕਿੰਗ ਬਣਾਉਣ ਦਾ ਜਿਹੜਾ ਪ੍ਰਸਤਾਵ ਸੀ, ਉਹ ਪਾਸ ਰੱਖਿਆ ਸੀ। ਪਰ ਜਿਹੜੀ ਇਹ ਜਦੋਂ ਸਰਕਾਰ ਬਦਲੀ ਹੈ, ਨਵੀਂ ਸਰਕਾਰ ਆਉਂਦੇ ਹੀ ਤੇ ਜਗ੍ਹਾ ਜਿਹੜੀ ਇਹਨਾਂ ਨੇ ਸੇਲ ਕਰ ਦਿੱਤੀ ਗਈ ਹੈ, ਉੱਥੇ ਸ਼ੋਰੂਮ ਵਾਸਤੇ ਜਗ੍ਹਾ ਕੱਟ ਦਿੱਤੀ ਗਈ ਹੈ। ਵੀ ਇਹਨਾਂ ਨੇ ਆਪਣਾ ਕੋਈ ਭਵਿੱਖ ਬਿਲਕੁਲ ਨਹੀਂ ਸੋਚਿਆ ਸਰਕਾਰ ਨੇ, ਵੀ ਲੋਕਾਂ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਸੋਚਿਆ ਨਹੀਂ ਕਿਸੇ ਤਰ੍ਹਾਂ ਦਾ ਵੀ ਲੋਕੀ ਗੱਡੀਆਂ ਕਿੱਥੇ ਪਾਰਕ ਕਰਨਗੇ। ਜੇ ਸਰਕਾਰ ਚਾਹੁੰਦੀ ਤਾਂ ਇੱਥੇ ਮਲਟੀਪਲ ਪਾਰਕਿੰਗ ਬਣਾ ਕੇ ਆਪਣਾ ਕਈ ਗੁਣਾ ਜਿਹੜਾ ਰੈਵਨਿਊ ਵਧਾ ਸਕਦੀ ਸੀ ਤੇ ਨਾਲੇ ਨਗਰ ਨਿਗਮ ਨੂੰ ਵੀ ਇਸ ਦਾ ਕਾਫੀ ਵੱਡਾ ਫਾਇਦਾ ਮਿਲਦਾ। ਪਰ ਸਰਕਾਰ ਨੇ ਇੱਕ ਵਾਰੀ ਜਿਹੜੇ ਜਗ੍ਹਾ ਸੇਲ ਕਰਕੇ ਇੱਕੋ ਵਾਰੀ ਪੈਸੇ ਵੱਟਣ ਵੱਲ ਧਿਆਨ ਦਿੱਤਾ ਗਿਆ ਹੈ।
ਜਿਹੜਾ ਤੁਹਾਡੇ ਵੱਲੋਂ ਇੱਥੇ ਖਬਰ ਚਲਾਈ ਗਈ ਸੀ ਟ੍ਰੈਫਿਕ ਨੂੰ ਲੈ ਕੇ, ਵਨ ਵੇ ਨੂੰ ਲੈ ਕੇ, ਇਹ ਜਿਹੜਾ ਪ੍ਰਸ਼ਾਸਨ ਨੇ ਵਨ ਵੇ ਤਾਂ ਕੀਤਾ, ਪਰ ਇਹ ਕੋਈ ਪੱਕਾ ਹੱਲ ਨਹੀਂ ਹੈਗਾ। ਦੇਖੋ, ਹੁਣ ਵੀ ਤੁਸੀਂ ਦਿਖਾ ਸਕਦੇ ਹੋ ਵੀ ਇੱਕ ਦੋ ਮੁਲਾਜ਼ਮ ਇਹਨਾਂ ਨੇ ਲਾ ਦਿੱਤੇ ਆ, ਕਿਉਂਕਿ ਕਾਫੀ ਵੱਡੀ ਸੰਖਿਆ ਤੇ ਇੱਥੇ ਕਾਰਾਂ ਤੇ ਲੋਕ ਬਾਹਰੋਂ ਆਉਂਦੇ ਆ, ਬਾਹਰਲੇ ਸ਼ਹਿਰਾਂ ਤੋਂ ਸ਼ੋਪਿੰਗ ਕਰਨ। ਪਰ ਜਿਹੜੇ ਟ੍ਰੈਫਿਕ ਮੁਲਾਜ਼ਮ ਦੇਖੇ ਗਏ ਆ ਵੀ ਆਪਣਾ ਸਹੀ ਤਰ੍ਹਾਂ ਡਿਊਟੀ ਨਿਭਾਉਣ। ਇਹ ਵੀ ਦੇਖਣ 'ਚ ਆਇਆ ਵੀ ਕਈ ਜਗ੍ਹਾ ਤੇ ਜਿੱਥੇ VVIP culture, ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ VVIP culture ਅਸੀਂ ਖਤਮ ਕਰ ਰਹੇ ਹਾਂ, ਪਰ ਇੱਕ ਪਾਸੇ ਇਹ ਵੀ ਦੇਖਣ ਨੂੰ ਮਿਲ ਰਿਹਾ ਵੀ ਜਿਹੜੇ ਟ੍ਰੈਫਿਕ ਮੁਲਾਜ਼ਮ ਹੈ, ਇਹ ਵੀ ਉੱਥੇ ਛੋਟੇ ਛੋਟੇ ਉਦਘਾਟਨਾਂ ਤੇ, ਛੋਟੇ ਛੋਟੇ ਉਹਨਾਂ ਤੇ ਇਹ ਪਹਿਲਾਂ ਇਹਨਾਂ ਨੂੰ ਬੁਲਾ ਦਿੱਤਾ ਜਾਂਦਾ ਹੈ ਤੇ ਜਿਹੜਾ ਸ਼ਹਿਰ ਦੀ ਸਮੱਸਿਆ ਟ੍ਰੈਫਿਕ ਦੀ ਹੈ, ਇਹ ਤਾਂ ਹੀ ਹੱਲ ਨਹੀਂ ਹੋ ਰਹੀ ਇਹਨਾਂ ਤੋਂ। ਇਹਨਾਂ ਨੂੰ ਚਾਹੀਦਾ ਵੀ ਹੱਲ ਕੀਤਾ ਜਾਵੇ।
ਮੇਰਾ ਨਾਮ ਜਸਵਿੰਦਰ ਹੈ। ਪਾਰਕਿੰਗ ਨੂੰ ਲੈ ਕੇ ਬੜੀ ਸਮੱਸਿਆ ਭਾਜੀ ਉਰੇ। ਪਾਰਕਿੰਗ ਨਹੀਂ ਹੈ, ਦੇਖੋ ਪੂਰੇ 2 ਮਿੰਟ ਖੜੋ ਤੁਸੀਂ, ਹੁਣੇ ਸਾਰੀ ਰੋਡ ਬਲੌਕ ਹੋ ਜਾਣੀ ਆ। ਪਾਰਕਿੰਗ ਦੀ ਜਗ੍ਹਾ ਸਾਰੀ ਬਣੀ ਪਈ ਹੈ ਵੈਸੇ, ਗੌਰਮੈਂਟ ਨੂੰ ਚਾਹੀਦਾ ਕਿ ਉਰੇ ਪਾਰਕਿੰਗ ਬਣਾ ਦੇਣ, ਵਧੀਆ ਬਣੇਗਾ ਉੱਥੇ ਜਗ੍ਹਾ। ਨਹੀਂ, ਉਹ ਤੇ ਨਹੀਂ ਸਾਨੂੰ ਪਤਾ ਜੀ ਜਗ੍ਹਾ ਵਿੱਚ, ਪਰ ਇਹ ਹੈ ਕਿ ਪਾਰਕਿੰਗ ਦੀ ਜਗ੍ਹਾ ਬੈਸਟ ਹੈ ਵੀ ਉਰੇ ਗੌਰਮੈਂਟ ਨੂੰ ਪਾਰਕਿੰਗ ਬਣਾਉਣੀ ਚਾਹੀਦੀ ਹੈ, ਜਿਹਨਾਂ ਸਾਰੀਆਂ ਗੱਡੀਆਂ ਦੀ ਉਰੇ ਹੱਲ ਹੋ ਜੇ। ਸਰ, ਅਜੇ ਵਨ ਵੇ ਕੋਈ ਕਾਮਯਾਬ ਨਹੀਂ ਹੋਈ। ਔਰ ਵੀ 5 ਮਿੰਟ ਖੜੋ ਤੁਸੀਂ, ਦੇਖੋ ਹੁਣੇ ਸਾਰੀ ਰੋਡ ਜਾਮ ਹੋ ਜਾਣੀ ਜੀ। ਜੇ ਵਨ ਵੇ ਹੁੰਦੀ ਤਾਂ ਫਿਰ ਗੱਡੀਆਂ ਨਾ ਹੁੰਦੀਆਂ ਜੀ, ਜੇ ਵਨ ਵੇ ਹੁੰਦੀ ਤਾਂ। ਪੁਲਿਸ ਤਾਂ ਦਾਅਵੇ ਕਰ ਰਹੀ ਹੈ, ਐਂ ਤਾਂ ਮੁਲਾਜ਼ਮ ਲੋਕ ਬੈਠੇ ਰਹੇ ਉੱਥੇ, ਬਟ ਸਮੱਸਿਆ ਫਿਰ ਵੀ ਅਜੇ ਕੰਮ ਸਮੱਸਿਆ ਪੂਰੀ ਆ ਰਹੀ ਹੈ, ਕਿਉਂਕਿ ਦੇਖੋ ਹੁਣ 5 ਮਿੰਟ ਹੁਣ ਦੇਖੋ ਜਾਮ ਹੋ ਜਾਏਗੀ ਰੋਡ। ਹੁਣੇ ਬੱਚੇ ਦੇ ਸਕੂਲ ਛੁੱਟੀ ਹੋਏਗੀ, ਰੋਡ ਗਾੜੀ ਜਾਮ ਹੋ ਜਾਏਗੀ ਜੀ।
ਉਹ ਜਿਹੜਾ ਇਹ ਜਿਹੜੀ ਪਿੱਛੇ ਦੇਖੋ ਜਗ੍ਹਾ ਜਿਹੜੀ, ਇਹ ਜਗ੍ਹਾ ਕਾਂਗਰਸ ਸਰਕਾਰ ਵੇਲੇ ਇੱਥੇ ਮਲਟੀ ਪਾਰਕਿੰਗ ਵਾਸਤੇ ਰੱਖੀ ਗਈ ਸੀ, ਪਰ ਸਰਕਾਰ ਬਦਲਦੇ ਹੀ ਜਿਹੜੀ ਨਵੀਂ ਸਰਕਾਰ ਹੈ ਹੁਣ, ਉਹਨਾਂ ਨੇ ਜਿਹੜੀ ਜਗ੍ਹਾ ਇਹ ਸਾਰੀ ਸੇਲ ਕਰ ਦਿੱਤੀ ਗਈ ਹੈ। ਇਹ ਵੀ ਦੇਖੋ, ਸੁਣਨ ਚ ਆਇਆ ਵੀ ਇਹ 5 ਲੱਖ ਰੁਪਏ ਗਜ ਜਗ੍ਹਾ ਜਿਹੜੀ ਸਰਕਾਰ ਦੇ ਵੱਲੋਂ ਵੇਚੀ ਜਾ ਰਹੀ ਹੈ ਤੇ ਵਿਕ ਵੀ ਗਈ ਹੈ। ਦੋ ਸ਼ੋਰੂਮ ਤੁਸੀਂ ਦੇਖ ਸਕਦੇ ਹੋ ਪਿੱਛੇ ਬਣ ਗਏ, ਪਰ ਜਿਹੜਾ ਸਰਕਾਰ ਵੱਲੋਂ ਉਰੇ ਪਾਰਕਿੰਗ ਦੀ ਸਮੱਸਿਆ ਦਾ ਹੱਲ ਕੋਈ ਵੀ ਨਹੀਂ ਸੋਚਿਆ ਗਿਆ ਵੀ ਜੇ ਲੋਕ ਇੱਥੇ ਖਰੀਦਦਾਰੀ ਕਰਨ ਆਉਣਗੇ ਗੱਡੀਆਂ ਤੇ, ਉਹ ਗੱਡੀਆਂ ਪਾਰਕ ਕਿੱਥੇ ਕਰਨਗੇ? ਉਹਨਾਂ ਦੀ ਲੋਕਾਂ ਦੀ ਮਜਬੂਰੀ ਬਣ ਗਈ ਵੀ ਉਹ ਜਗ੍ਹਾ ਨਾ ਹੋਣ ਕਰਕੇ ਸੜਕਾਂ ਦੇ ਉੱਤੇ ਗੱਡੀਆਂ ਉਹਨਾਂ ਨੇ ਲਾ ਕੇ ਆਪਣਾ ਸ਼ੋਪਿੰਗ ਕਰਨ ਚਲੇ ਜਾਂਦੇ ਆ। ਪਾਰਕਿੰਗ ਦੀ ਜਿਹੜੀ ਸਮੱਸਿਆ ਹੈ ਬਹੁਤ, ਸਰਕਾਰ ਨੂੰ ਚਾਹੀਦਾ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਔਰ ਕੋਈ ਵੀ ਸੁਵਿਧਾ ਸਰਕਾਰ ਇੱਥੇ ਇੰਨੇ ਮਹਿੰਗੇ ਰੇਟ ਦੇ ਉੱਤੇ ਜਗ੍ਹਾ ਵੇਚ ਕੇ ਕੋਈ ਵੀ ਸੁਵਿਧਾ ਸਰਕਾਰ ਪਬਲਿਕ ਨੂੰ ਨਹੀਂ ਦੇ ਰਹੀ। ਪਾਰਕਿੰਗ ਦੀ ਸਮੱਸਿਆ ਬਿਲਕੁਲ, ਉਹਨਾਂ ਨੂੰ ਚਾਹੀਦਾ ਸਰਕਾਰ ਨੂੰ ਵੀ ਪਾਰਕਿੰਗ ਦੀ ਜਿਹੜਾ ਇੱਥੇ ਪ੍ਰੋਪਰ ਹੱਲ ਕੀਤਾ ਜਾਵੇ, ਵੀ ਲੋਕਾਂ ਦੀ ਜਿਹੜੀ ਹੈ ਉਹਨਾਂ ਦੀ ਗੱਡੀਆਂ ਸੇਫ ਰਹਿਣ, ਜਾਮ ਨਾ ਲੱਗੇ। ਇਹ ਲੋਕਾਂ ਨੂੰ ਧਿਆਨ ਦੇਣ ਦੀ ਲੋੜ ਹੈ।